ਗੰਦੀ ਨਸਲ ਦੇ ਲੋਕ ਹਰ ਇੱਕ ਸ਼ਹਿਰ, ਹਰ ਇੱਕ ਪਿੰਡ ਦੇ ਵਿੱਚ ਤੁਹਾਨੂੰ ਮਿਲ ਜਾਣਗੇ, ਜਿਹੜੇ ਗਲਤ ਹਰਕਤਾਂ ਕਰਦੇ ਨੇ ਉਹਨਾਂ ਕੁੜੀਆਂ ਬਾਰੇ। ਅੱਜ ਮੈਂ ਇੱਕ ਅਜਿਹੇ ਟੀਚਰ ਦੀ ਗੱਲ ਦੱਸਾਂਗਾ, ਟਿਊਸ਼ਨ ਟੀਚਰ ਦੀ ਗੱਲ ਦੱਸਾਂਗਾ, ਜਿਹਨੇ 17 ਸਾਲ ਦੀ ਕੁੜੀ ਦੇ ਨਾਲ ਅਜਿਹਾ ਕਾਰਨਾਮਾ ਕਰਤਾ। ਉਸ ਨੂੰ ਉਹ ਭਜਾ ਕੇ ਲੈ ਗਿਆ। ਕੁੜੀ ਉਸ ਕੋਲ ਟਿਊਸ਼ਨ ਪੜ੍ਹਨ ਆਉਂਦੀ ਸੀ। ਮਾਂ ਪਿਓ ਬੜੀ ਤਸੱਲੀ ਦੇ ਨਾਲ ਉਸ ਵਿਅਕਤੀ ਕੋਲ ਲਾਉਂਦੇ ਆ, ਪਰ ਅੱਗੇ ਤਾਂ ਰੰਗ ਰਲੀਆਂ ਮਨਾ ਰਿਹਾ ਟਿਊਸ਼ਨ ਟੀਚਰ ਤੇ ਬਾਅਦ ਦੇ ਵਿੱਚ ਉਸ ਨਾਲ ਇਹੋ ਜਿਹੀਆਂ ਗੱਲਾਂ ਦੇ ਵਿੱਚ ਲਿਆਉਂਦਾ ਕੁੜੀ ਨੂੰ ਤੇ ਉਹਨੂੰ ਲੈ ਕੇ ਫਰਾਰ ਹੋ ਜਾਂਦਾ। ਕੁੜੀ ਆਪਣੇ ਮਾਪਿਓ ਕੋਲ ਗੱਲਬਾਤ ਨਹੀਂ ਕਰਦੀ, ਨਾ ਉਹਨਾਂ ਨੂੰ ਕੁਝ ਦੱਸਦੀ ਆ। ਕਿਉਂ ਨਹੀਂ ਦੱਸਦੀ? ਕੀ ਪਤਾ ਉਹਨੂੰ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਉਹਨੇ ਰੱਖਿਆ ਹੋਵੇ, ਕੀ ਪਤਾ ਉਹ ਅਸ਼ਲੀਲ ਫੋਟੋਆਂ, ਅਸ਼ਲੀਲ ਵੀਡੀਓ ਜਾਂ ਇਹੋ ਜਿਹਾ ਕੁਝ ਕਾਰਨਾਮਾ ਉਹਦੇ ਨਾਲ ਕੀਤਾ ਹੋਵੇ ਜਾਂ ਉਹਨੂੰ ਕਿਹਾ ਹੋਵੇ ਵੀ ਮੈਂ ਤੈਨੂੰ ਪਾਸ ਕਰਾ ਦੂੰਗਾ। ਇਸੇ ਗੱਲ ਕਰਕੇ ਉਸ ਕੁੜੀ ਨੂੰ ਆਪਦੇ ਪੱਖ ਦੇ ਵਿੱਚ ਲੈ ਕੇ ਆਇਆ ਉਹ। ਪਰ ਅੱਜ ਉਸ ਪਿਓ ਦਾ ਦਰਦਨਾਕ ਇੱਕ ਰੋਣਾ ਆ ਰਿਹਾ ਆਪਣੇ ਸਾਹਮਣੇ। ਉਹ ਕਹਿ ਰਿਹਾ ਵੀ ਮੇਰੇ ਨਾਲ ਬਹੁਤ ਧੱਕਾ ਹੋਇਆ, ਮੇਰੇ ਬੱਚਿਆਂ ਨਾਲ ਬਹੁਤ ਧੱਕਾ ਹੋਇਆ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਅੱਜ ਉਸ ਬਾਈ ਨਾਲ ਗੱਲਬਾਤ ਕਰਾਵਾਂਗੇ ਜਿਸ ਦੀ ਕੁੜੀ ਦੇ ਨਾਲ ਇਹ ਸਾਰਾ ਸਾਰਾ ਕੁਝ ਹੋਇਆ। ਆਜੋ ਮਾੜਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਦੇ ਹਾਲਾਤ ਪੰਜਾਬ ਦੇ ਦਿਨ ਪਰ ਦਿਨ ਉਥਲ ਪੁਥਲ ਹੋ ਰਹੇ ਆ, ਦਲਦਲ ਬਣੀ ਜਾ ਰਹੀ ਆ। ਅੱਜ ਦੇ ਹਾਲਾਤ ਤੁਹਾਨੂੰ ਵਿਖਾਵਾਂਗੇ। ਇੱਕ ਟਿਊਸ਼ਨ ਟੀਚਰ ਨੇ, ਇੱਕ ਉਸ ਕੋਲ ਬੱਚੀ ਪੜ੍ਹਨ ਆਉਂਦੀ ਸੀਗੀ 17 ਸਾਲ ਦੀ, ਤੇ ਉਸ ਨੂੰ ਲੈ ਕੇ ਉਹ ਫਰਾਰ ਹੋ ਗਿਆ ਟਿਊਸ਼ਨ ਟੀਚਰ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ, ਇਹ ਉਹ ਪਿਤਾ ਜਿਹਦੀ ਉਹ ਕੁੜੀ ਨੂੰ ਲੈ ਕੇ ਫਰਾਰ ਹੋ ਗਿਆ। ਅੱਛਾ, ਉਮਰ ਕਿੰਨੀ ਸੀ ਬਾਈ?
ਉਮਰ ਕੁੜੀ ਦੀ 17 ਸਾਲ।
17 ਸਾਲ। ਅੱਛਾ, ਗੱਲਬਾਤ ਕੀ ਸੀ, ਸਾਰਾ ਮਸਲਾ ਕੀ ਸੀਗਾ? ਟਿਊਸ਼ਨ ਟੀਚਰ ਕੌਣ ਸੀ, ਕਿਹੜੇ ਪਿੰਡ 'ਚ ਸੀ, ਸਾਰਾ ਸਿਸਟਮ ਦੱਸੋ ਜੀ, ਕੀ ਗੱਲਬਾਤ ਬਣੀ ਹੈ?
ਟਿਊਸ਼ਨ ਟੀਚਰ ਵੀ ਹੈ ਤਾਂ ਸਾਡੇ ਨੇੜੇ ਪਿੰਡ ਦਾ ਹੀ ਸੀਗਾ। ਠੀਕ ਹੈ, ਤੇ ਚਲੋ ਸਾਡੀ ਜਾਣ ਪਛਾਣ ਚੋਂ ਸੀਗਾ। ਤੇ ਕੁੜੀ ਦੇ ਚੱਲ ਮੈਡੀਕਲ ਰੱਖਿਆ ਹੋਇਆ ਸੀ, ਸਾਨੂੰ ਐ ਸੀ ਚੱਲ ਵੀ ਉਹ ਸਾਰਾ ਸਬਜੈਕਟ ਵਗੈਰਾ ਉਹਨੂੰ ਹੁਸ਼ਿਆਰ ਸੀ ਬੰਦਾ, ਇੰਟੈਲੀਜੈਂਟ ਸੀ, ਉਹਨੂੰ ਆਉਂਦਾ ਸੀਗਾ ਹਨਾ। ਤੇ ਚਲੋ ਸਾਡੇ ਮੰਨ ਲਾ ਸੁਨੇਹਾ ਹੀ ਭੇਜਣ ਲੱਗ ਗਏ, ਭਾਈ ਤੁਸੀਂ ਜਵਾਕ ਸਾਡੇ ਕੋਲ ਲਾਓ ਹਨਾ। ਤੇ ਪੜ੍ਹਾਉਂਦਾ ਵੀ ਚੱਲ ਪਹਿਲਾਂ ਤਾਂ ਪਹਿਲੇ ਸਾਲ ਉਹ 11ਵੀਂ ਜਦੋਂ ਸੀਗੀ ਉਦੋਂ ਵਧੀਆ ਪੜ੍ਹਾਇਆ ਉਹਨੇ, ਵੀ ਕੁੜੀ ਦੇ ਚੰਗੇ ਨੰਬਰ ਵੀ ਆ, ਸਾਰਾ ਕੁਝ ਹੋਇਆ। ਤੇ ਮੁੜ ਕੇ ਪਤਾ ਕੀ ਚੱਕਰ ਹੋਇਆ ਵੀ ਯਾਰ ਜਦੋਂ ਸਾਨੂੰ ਥੋੜ੍ਹਾ ਥੋੜ੍ਹਾ ਸ਼ੱਕ ਮੈਨੂੰ ਹੋਣ ਲੱਗ ਗਿਆ। ਮੈਂ ਆਪਦੀ ਘਰ ਵਾਲੀ ਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਵੀ ਆਪਣੀ ਕੁੜੀ ਇਹ ਐਂ ਲੱਗਦਾ ਜਿਵੇਂ ਕੋਈ ਗਲਤ ਹਰਕਤਾਂ ਕਰਨ ਲੱਗ ਗਈ ਹੁੰਦੀ ਹੈ। ਤੇ ਕਹਿੰਦੀ ਨਹੀਂ ਸੋਨੂੰ ਲੱਗਦਾ। ਮੈਂ ਕਿਹਾ ਨਹੀਂ ਸੋਨੂੰ ਨਹੀਂ ਲੱਗਦਾ, ਮੈਨੂੰ ਥੋੜ੍ਹਾ ਥੋੜ੍ਹਾ ਤੋਰ 'ਚ ਇਹਦੀ 'ਚ ਲੱਗਦਾ ਵੀ ਜਿਵੇਂ ਬੰਦਾ ਪੱਬਾਂ 'ਤੇ ਤੁਰਨ ਲੱਗ ਜਾਂਦਾ ਹੁੰਦਾ ਨਾ, ਜਿਵੇਂ ਨਵਾਂ ਨਵਾਂ ਕੋਈ ਆਸ਼ਕੀ 'ਚ ਵੜਿਆ ਹੁੰਦਾ। ਤੇ ਕਹਿੰਦੀ ਨਹੀਂ ਹੁਣ ਸਾਰੀ ਦਿਹਾੜੀ ਸਕੂਲ ਰਹਿੰਦੀ ਆ, ਆਉਣ ਸਾਰ ਤੁਸੀਂ ਟਿਊਸ਼ਨ 'ਤੇ ਛੱਡ ਆਉਣੇ, ਐਂ ਹੁੰਦਾ ਉਹ ਹੁੰਦਾ ਨਾ। ਇੱਕ ਬਈ ਚਲੋ ਸਾਰਾ ਚੱਲੀ ਗਿਆ ਚੱਲੀ ਗਿਆ ਸਿਸਟਮ ਹੈ ਨਾ। ਜਿਹੜੀਆਂ ਹੁਣ ਕੁੜੀਆਂ ਕੜੀਆਂ ਜਿਵੇਂ ਗੱਲਾਂ ਕਰਨ ਲੱਗ ਜਾਂਦੀਆਂ, ਮੁੰਡੇ ਗੱਲਾਂ ਕਰਨ ਲੱਗ ਜਾਂਦੇ ਆ ਵੀ ਯਾਰ ਸਾਨੂੰ ਹੁਣ ਜਿਹੜਾ ਸਾਰਾ ਸਾਨੂੰ ਟਿਊਸ਼ਨ ਅੱਡ ਪੜ੍ਹਾਉਂਦਾ, ਉਹ ਕੁੜੀ ਨੂੰ ਅਲੱਗ ਪੜ੍ਹਾਉਣ ਲੱਗ ਗਿਆ। ਜਦੋਂ ਅਲੱਗ ਪੜ੍ਹਾਉਣ ਲੱਗ ਗਿਆ, ਮੈਂ ਸੋਚਿਆ, ਮੈਂ ਕਿਹਾ ਯਾਰ ਵੀ ਇਹ ਅਲੱਗ ਕਾਹਤੋਂ ਪੜ੍ਹਾਉਂਦਾ, ਵੀ ਸਾਰੇ ਮੁੰਡੇ ਕੁੜੀਆਂ ਇਕੱਠੇ ਪੜ੍ਹਦੇ ਆ। ਪਹਿਲਾਂ ਮੈਨੂੰ ਸ਼ੱਕ ਇਹ ਸੀਗਾ ਵੀ ਚਲੋ ਕਿਸੇ ਉੱਥੇ ਕੋਈ ਮੁੰਡਾ ਮੰਡਾ ਕਿਸੇ ਉਹਦੇ ਨਾਲ ਨਾ ਗੱਲਬਾਤ ਕਰ ਲਈ ਹੋਵੇ ਕਿਸੇ ਨਾਲ। ਤੇ ਫਿਰ ਮੈਂ ਕਿਹਾ ਚੱਲ ਯਾਰ ਕੋਈ ਨਹੀਂ, ਹਜੇ ਐਂ ਜਵਾਕ ਨੂੰ ਆਪਾਂ ਸਿੱਧਾ ਮੱਥੇ ਪੁੱਛ ਵੀ ਨਹੀਂ ਸਕਦੇ, ਵੀ ਚੱਲ ਮਾੜਾ ਮੋਟਾ ਨਿਗਾਹ ਰੱਖਦੇ ਹਾਂ, ਜੇ ਕੋਈ ਗੱਲਬਾਤ ਹੋਈ ਤਾਂ ਸਮਝਾ ਦਾਂਗੇ ਪਿਆਰ ਨਾਲ। ਪਰ ਜਦੋਂ ਹੌਲੀ ਹੌਲੀ ਪਤਾ ਲੱਗਣ ਲੱਗਾ ਲੱਗਣ ਲੱਗਾ ਨਾ ਵੀ ਕੀ ਹੋਇਆ, ਸਕੂਲ ਟੀਚਰ ਜਦੋਂ ਉਹਨੂੰ ਅਲੱਗ ਕਮਰੇ 'ਚ ਲੈ ਕੇ ਪੜ੍ਹਾਉਂਦਾ ਸੀਗਾ, ਤੇ ਜਦੋਂ ਮੈਂ ਗਿਆ ਕੁਦਰਤੀ ਉੱਥੇ ਤੇ ਇਹਨਾਂ ਦੇ ਅੰਦਰੋਂ ਕੁੰਡੀ ਲਾਈ ਹੋਈ ਹੈ ਨਾ। ਤੇ ਮੈਂ ਚੱਲ ਜਦੋਂ ਮੈਂ ਬਾਹਰ ਆਇਆ ਤੇ ਮੈਂ ਪੁੱਛਣ ਲੱਗ ਗਿਆ, ਮੈਂ ਕਿਹਾ ਵੀ ਇਹ ਕੀ ਚੱਕਰ ਆ, ਤੂੰ ਦੂਜੇ ਜਵਾਕਾਂ ਨਾਲ ਕਾਹਤੋਂ ਨਹੀਂ ਪੜ੍ਹਾਉਂਦਾ? ਤੇ ਕਹਿੰਦਾ ਵੀ ਇੱਕ ਮੁੜ ਕੇ ਮਿੱਠੇ ਪੋਚੇ ਇਹ ਮਾਰ, ਪਹਿਲਾਂ ਤਾਂ ਉਹਦਾ ਮੂੰਹ ਉੱਡ ਗਿਆ ਹਨਾ, ਪਰ ਉਹ ਮਿੱਠੇ ਪੋਚੇ ਇਹ ਮਾਰਨ ਲੱਗਾ, ਕਹਿੰਦਾ ਜੀ ਗੱਲ ਸੁਣੋ, ਤੁਹਾਡੇ ਨਾਲ ਸਾਡੀ ਜਾਣ ਪਛਾਣ ਆ, ਠੀਕ ਆ, ਸੋਥੋਂ ਅਸੀਂ ਇਸੇ ਕਰਕੇ ਪੈਸੇ ਵੀ ਘੱਟ ਲੈਂਦੇ ਆ, ਪਰ ਇੱਕ ਚੀਜ਼ ਆ ਵੀ ਮੈਨੂੰ ਇਹ ਹੁੰਦਾ ਵੀ ਮੈਂ ਇਹਨੂੰ ਅਲੱਗ ਤੋਂ ਪੜ੍ਹਾਉਂਗਾ, ਇਹਦੇ ਚੰਗੇ ਨੰਬਰ ਆਉਣਗੇ, ਇਹ ਤੋਂ ਗਰੁੱਪ 'ਚ ਨਹੀਂ ਪੜ੍ਹਿਆ ਜਾਂਦਾ, ਇਹਨੂੰ ਸਮਝ ਘੱਟ ਲੱਗਦੀ ਜਾਂ ਕਿਵੇਂ ਵੀ ਆ। ਚੱਲ ਮੈਨੂੰ ਐਂ ਹੋਗਾ, ਮੈਂ ਕਿਹਾ ਹੋ ਸਕਦਾ ਯਾਰ ਇਹਦਾ ਭਲਾ ਸੋਚਦਾ ਹੋਵੇ। ਫਿਰ ਮੈਂ ਸੋਚਿਆ ਤੁਸੀਂ ਅੰਦਰ ਕੁੰਡੀ ਕਿਉਂ ਲਾਈ ਆ? ਕਹਿੰਦਾ ਵੀ ਸਾਨੂੰ ਡਿਸਟਰਬ ਕਰਦੇ ਆ, ਸਾਡੇ ਘਰ ਦੇ ਕਿਤੇ ਬਾਹਰ ਖੋਲ੍ਹ ਲੈਂਦੇ ਆ, ਕਿਤੇ ਹੋਰ ਖੋਲ੍ਹ ਲੈਂਦੇ ਆ, ਕਿਤੇ ਹੁਣ ਤੁਸੀਂ ਆ ਕੇ ਬਾਹਰ ਖੜਕਾਤਾ ਵੀ ਉੱਥੇ ਵੀ ਉੱਥੇ ਸਿਲੇਬਸ ਨਾਲ ਸਾਡਾ ਬਣਦਾ ਨਹੀਂਗਾ, ਨਾ ਤਾਂ ਮੈਥੋਂ ਸਮਝਾਇਆ ਜਾਂਦਾ ਚੱਜ ਨਾਲ ਤੇ ਨਾ ਇਹ ਤੋਂ ਸਮਝਾਇਆ ਜਾਂਦਾ।
ਧਿਆਨ ਰੱਖੀਂ।
ਤੇ ਹੁਣ ਉਦੋਂ ਬਾਅਦ ਜਦੋਂ ਪਤਾ ਲੱਗਿਆ ਹੌਲੀ ਹੌਲੀ, ਜਦੋਂ ਕੁੜੀ ਦੇ ਮੈਂ ਫੋਨ ਦੇ ਵਿੱਚ ਫੋਟੋਆਂ ਇਹਦੀਆਂ ਵੀ ਵੇਖੀਆਂ ਹਨਾ, ਵੀ ਉਹਦੇ ਕਿਸ ਕਰਦੀ ਦੀਆਂ ਹੋਰ ਕਰਦੀ ਦੀਆਂ, ਤੇ ਮੈਂ ਵੇਖਿਆ ਮੈਂ ਕੁੜੀ ਦੇ ਮੈਂ ਸੱਟੀਆਂ, ਮੈਂ ਵੀ ਤੂੰ ਇਹ ਕੀ ਚੱਕਰ ਆ? ਕਹਿੰਦੀ ਵੀ ਐਂ ਕਰਕੇ ਡੈਡੀ ਵੀ ਉਹ ਮੇਰੇ ਨਾਲ ਧੱਕੇ ਨਾਲ ਕੀਤਾ, ਧੱਕਾ ਕੀਤਾ, ਫਲਾਨਾ ਕੀਤਾ, ਧਮਕਾ ਕੀਤਾ। ਮੈਂ ਜਾ ਕੇ ਉਹਦੇ ਨਾਲ ਲੜਿਆ ਵੀ ਤੂੰ ਮੇਰੇ ਹਾਣ ਦਾ, ਤੇਰੇ ਧੀਆਂ ਦੀ ਹਾਣ ਦੀ, ਵੀ ਤੂੰ ਇਹ ਕੀ ਹਰਕਤ ਕੀਤੀ ਆ? ਤੇ ਪਤਾ ਬਾਅਦ ਚ ਲੱਗਿਆ ਉਸੇ ਦਿਨ ਰਾਤ ਨੂੰ ਉਹ ਲੈ ਕੇ ਭੱਜ ਗਿਆ।
ਲੈ ਕੇ ਭੱਜ ਗਿਆ
ਕੁੜੀ ਨੂੰ? ਹਾਂ।
ਕੁੜੀ ਨੇ ਕਦੇ ਵੀ ਤੁਹਾਡੇ ਕੋਲ ਗੱਲਬਾਤ ਨਹੀਂ ਕੀਤੀ ਮੇਰੇ ਨਾਲ ਧੱਕਾ ਕਰਦਾ ਜਾਂ ਮੇਰੇ ਨਾਲ ਅਸ਼ਲੀਲ ਹਰਕਤਾਂ ਕਰਦਾ, ਵੀ ਕਦੇ ਵੀ ਕੁੜੀ ਨੇ ਆ ਕੇ ਤੈਨੂੰ ਦੱਸਿਆ ਹੋਵੇ ਜਾਂ ਤੇਰੀ ਘਰ ਵਾਲੀ ਨੂੰ ਦੱਸਿਆ ਹੋਵੇ ਮੇਰੇ ਨਾਲ ਟਿਊਸ਼ਨ ਟੀਚਰ ਇਦਾਂ ਦਾ ਕਰਦਾ, ਕਦੇ ਕੁਝ ਨਹੀਂ ਦੱਸਿਆ ਤੈਨੂੰ?
ਕਦੇ ਯਾਰ ਬਈ ਕੁੜੀ ਨੇ ਦੱਸਣਾ ਹੁੰਦਾ ਤਾਂ ਫਿਰ ਉਹ ਭੱਜਦੀ ਕਿਉਂ? ਠੀਕ ਹੈ, ਜੇ ਉਹਦੇ ਨਾਲ ਹਰਕਤ ਕਰਦਾ ਪਹਿਲੇ ਦਿਨ ਹੀ ਦੱਸ ਦਿੰਦੀ ਉਹ ਵੀ ਮੈਨੂੰ ਇਹ ਬੈਡ ਟੱਚ ਕਰਦਾ ਜਾਂ ਉਹ ਵੀ ਕਿਵੇਂ ਵੀ ਉਹ ਗਲਤ ਨਿਗਾਹ ਰੱਖਦਾ ਜਾਂ ਮੈਨੂੰ ਗਲਤ ਬੋਲਦਾ ਜਾਂ ਕੁਛ ਵੀ ਆ। ਉਹ ਜੇ ਸਹੀ ਹੁੰਦੀ ਤਾਂ ਉਹਨੇ ਆਪਦੀ ਮਾਂ ਨੂੰ ਦੱਸ ਦਿੰਦੀ ਜਾਂ ਮੈਨੂੰ ਨਾ ਦੱਸਦੀ ਵੀ ਮੈਂ ਟਿਊਸ਼ਨ ਤੇ ਨਹੀਂ ਜਾਣਾ।
ਕੀ ਪਤਾ ਕੁੜੀ ਕੋਈ ਡਿਪਰੈਸ਼ਨ ਦਾ ਸ਼ਿਕਾਰ ਹੋਈ ਹੋਵੇ ਜਾਂ ਉਹਨੂੰ ਟੌਰਚਰ ਕੀਤਾ ਜਾਂਦਾ ਹੋਵੇ, ਕੋਈ ਇਹੋ ਜਿਹੀ ਗੱਲ ਹੀ ਹੋਵੇ ਵੀ ਤੁਹਾਨੂੰ ਉਹ ਦੱਸਣ ਦੇ ਬਜਾਏ ਮਤਲਬ ਡਰਦੀ ਡਰਦੀ ਉਹ ਉਸ ਚੀਜ਼ ਨੂੰ ਆਪਦੇ ਦਿਲ ਦੇ ਵਿੱਚ ਬਿਠਾਈ ਗਈ ਜਾਂ ਉਹਦੇ ਨਾਲ ਉਹ ਗਲਤ ਹਰਕਤਾਂ ਕਰੀ ਗਈ ਉਹਦੇ ਨਾਲ ਫਿਰ।
ਬਈ ਮੈਂ ਇੱਕ ਗੱਲ ਕਹਿਣਾ, ਜੇ ਮਾਂ ਪਿਓ ਸਟ੍ਰਿਕਟ ਹੋਵੇ ਫੇਰ ਬੱਚਾ ਡਰ ਜਾਂਦਾ ਹੁੰਦਾ। ਅਸੀਂ ਤਾਂ ਉਹਨੂੰ ਰੱਖਿਆ ਹੀ ਐਂ ਵੀ ਪੂਰੇ ਲਾਡ ਨਾਲ, ਵੀ ਅਸੀਂ ਤਾਂ ਉਹਨੂੰ ਸਿੱਧੀ ਗੱਲ ਕਹੀ ਵੀ ਜੇ ਪੁੱਤ ਤੇਰੇ ਕੋਈ ਮੁੰਡਾ ਵੀ ਪਸੰਦ ਹੋਊ ਸਾਨੂੰ ਦੱਸ ਦੀਂ, ਅਸੀਂ ਕਰ ਦਾਂਗੇ, ਠੀਕ ਹੈ। ਪਰ ਅਸੀਂ ਤਾਂ ਉਹਨੂੰ ਕਦੇ ਇੰਨਾ ਡਿਪਰੈਸ਼ਨ 'ਚ ਲਿਆਂਦੇ ਨਹੀਂ ਸੀ। ਉਹਦੀ ਮਾਂ ਉਹਨੂੰ ਹਰ ਰੋਜ਼ ਐਂ ਰੱਖਦੀ ਜਿਵੇਂ ਉਹ ਭੈਣਾਂ ਹੁੰਦੀਆਂ, ਠੀਕ ਆ ਨਾ। ਵੀ ਜੇ ਬੱਚੇ ਨੂੰ ਡਿਪਰੈਸ਼ਨ ਤਾਂ ਤਾਂ ਹੋਵੇ, ਸਾਤੋਂ ਲੁਕੋ ਤਾਂ ਰੱਖਦੀ ਉਹ, ਵੀ ਜੇ ਅਸੀਂ ਉਹਨੂੰ ਰੋਕਿਆ ਟੋਕਿਆ ਹੁੰਦਾ ਜਾਂ ਉਹਨੂੰ ਹਿੜਕ ਝਿੜਕ ਕਰਦੇ ਜਾਂ ਉਹਨੂੰ ਪੂਰਾ ਬੰਦ 'ਚ ਰੱਖਦੇ, ਉਹਨੂੰ ਕਦੇ ਆਪਾਂ ਗੱਲ ਤਾਂ ਉਹਦੀ ਕਦੇ ਮੋੜੀ ਨਹੀਂ ਸੀ ਯਾਰ। ਤੇ ਫਿਰ ਉਹ ਚੀਜ਼ ਉਹਨੂੰ ਵੀ ਚਾਹੀਦੀ ਸੀ ਨਾ ਵੀ ਮੈਨੂੰ ਮੇਰਾ ਮਾਂ ਪਿਓ ਇੰਨਾ ਪਿਆਰ ਕਰਦਾ ਤੇ ਅੱਜ ਉਹ 4 ਦਿਨ ਦਾ ਪਿਆਰ, ਉਹ ਨਾਲੇ ਐਡੀ ਉਮਰ ਵਾਲਾ ਬੰਦਾ ਯਾਰ ਉਹ ਕੀ ਕਰੂਗਾ?
ਮਾਂ ਅਕਸਰ ਇੱਕ ਰੱਬ ਦਾ ਰੂਪ ਮੰਨਿਆ ਜਾਂਦਾ ਤੇ ਮਾਂ ਹੀ ਆਪਣੀ ਕੁੜੀ ਨੂੰ ਸਮਝਾਉਂਦੀ ਹੁੰਦੀ ਆ ਵੀ ਪੁੱਤ ਆਹ ਚੀਜ਼ ਗਲਤ ਆ ਤੇਰੇ ਲਈ, ਆਹ ਬੈਡ ਟੱਚ ਆ, ਆਹ ਵਧੀਆ ਟੱਚ ਆ। ਮਤਲਬ ਇਹੋ ਜਿਹੇ ਹਰਕਤਾਂ ਜਿਹੜੀਆਂ ਪੰਜਾਬ ਦੇ ਵਿੱਚ, ਜਿਵੇਂ ਕਹਿ ਦਈਏ ਵੀ ਪੂਰੇ ਇੰਡੀਆ ਦੀ ਗੱਲ ਕਰ ਰਿਹਾ ਮੈਂ ਅੱਜ, ਪੂਰੇ ਇੰਡੀਆ ਦੇ ਵਿੱਚ ਜਿਹੜੀਆਂ ਹਰਕਤਾਂ ਹੁੰਦੀਆਂ, ਮਾਂ ਹੀ ਇੱਕ ਇਹੋ ਜਿਹਾ ਰੂਪ ਹੁੰਦੀ ਆ ਜਿਹੜੀ ਆਪਣੀ ਕੁੜੀ ਨੂੰ ਸਮਝਾਉਂਦੀ ਆ ਵੀ ਤੂੰ ਇਹ ਰਸਤੇ ਗਲਤ ਆ, ਇਹ ਰਸਤੇ ਸਹੀ ਆ। ਪਰ ਕਿਤੇ ਨਾ ਕਿਤੇ ਕੁੜੀ ਨੂੰ ਕੀ ਪਤਾ ਇਹਦੀ ਘਰ ਵਾਲੀ ਨੇ ਸਮਝਾਇਆ ਹੋਵੇ ਵੀ ਇਹ ਚੀਜ਼ਾਂ ਗਲਤ ਨੇ, ਪਰ ਕੁੜੀ ਕੀ ਪਤਾ ਕਿਹੜੀ ਡਿਪਰੈਸ਼ਨ ਦੇ ਵਿੱਚ ਹੋਵੇ, ਕੀ ਪਤਾ ਜਿਹੜਾ ਟਿਊਸ਼ਨ ਟੀਚਰ ਸੀਗਾ, ਉਹ ਇਹੋ ਜਿਹੀਆਂ ਗੱਲਾਂ ਉਹਦੇ ਨਾਲ, ਇਹੋ ਜਿਹੇ ਅਸ਼ਲੀਲ ਉਹਦੀਆਂ ਵੀਡੀਓ ਜਾਂ ਫੋਟੋਆਂ, ਇਹੋ ਜਿਹਾ ਕੁਛ ਨਾ ਕੁਛ ਉਹਦੇ ਕੋਲ ਸਬੂਤ ਹੋਣਗੇ ਜਾਂ ਕੋਈ ਇਹੋ ਜਿਹਾ ਉਹਨੂੰ ਟੌਰਚਰ ਕਰਦਾ ਹੋਊਗਾ ਜਾਂ ਕਹਿੰਦਾ ਹੋਊਗਾ ਮੈਂ ਤੈਨੂੰ ਪਾਸ ਕਰਾ ਦੂੰਗਾ, ਇਹੋ ਜਿਹੀਆਂ ਚੀਜ਼ਾਂ ਕਹਿੰਦਾ ਹੋਊਗਾ, ਤਾਂ ਕਰਕੇ ਵੀ ਕੁੜੀ ਘਰਦਿਆਂ ਨੂੰ ਦੱਸਣ ਦੇ ਬਜਾਏ ਉਹ ਗਲਤ ਕੰਮ ਕਰਦੀ ਗਈ, ਕਰਦੀ ਗਈ, ਕਰਦੀ ਗਈ। ਉਸ ਤੋਂ ਬਾਅਦ ਉਹ ਕੁੜੀ ਨੂੰ ਹੀ ਉਹ ਬੰਦਾ, ਉਹ ਟੀਚਰ, ਉਹ ਟਿਊਸ਼ਨ ਟੀਚਰ ਉਸ ਨੂੰ ਲੈ ਕੇ ਫਰਾਰ ਹੋ ਜਾਂਦਾ ਇੱਕ ਦਿਨ। ਤੁਹਾਨੂੰ ਜਮਾਂ ਵੀ ਸ਼ੱਕ ਨਹੀਂ ਹੋਇਆ ਕੁੜੀ ਦਾ ਚਾਲ ਚੱਲਣ ਕਿੱਦਾਂ ਦਾ, ਕੁੜੀ ਕੋਲ ਫੋਨ ਸੀਗਾ ਜਾਂ ਕੁੜੀ ਕਿਹੜੀਆਂ ਕਿਹੜੀਆਂ ਗੱਲਾਂ ਚੇਂਜ ਕਰ ਗਈ ਸੀ ਘਰ ਦੇ ਵਿੱਚ? ਕੋਈ ਇਹੋ ਜਿਹੇ ਹਾਲਾਤ ਜਿਹੜੇ ਮਾੜੇ ਮੋਟੇ ਦਿੱਖ ਦਿੰਦੇ ਹੋਣ ਤੁਹਾਨੂੰ ਕੋਈ ਵੀ ਕਿਤੇ ਨਾ ਕਿਤੇ ਨੋਟ ਕੀਤੇ ਹੋਣ ਤੁਸੀਂ?
ਮੈਂ ਤੈਨੂੰ ਉਹੀ ਤਾਂ ਦੱਸਿਆ ਨਾ ਬਾਈ, ਜਦੋਂ ਮੈਨੂੰ ਸ਼ੱਕ ਹੋਣ ਲੱਗਿਆ ਵੀ ਇਹ ਸਾਡੇ ਕੋਲੇ ਬਹੁਤ ਘੱਟ ਬੈਠਣ ਲੱਗ ਗਈ ਸੀ। ਜਦੋਂ ਘੱਟ ਬੈਠਣ ਲੱਗ ਗਈ ਸੀ, ਜੇ ਬੈਠੀ ਹੁੰਦੀ ਤਾਂ ਘਰੇ ਉਂਗਲਾਂ ਮਾਰੀ ਜਾਣੀਆਂ ਨੇ ਫੋਨ 'ਚ। ਠੀਕ ਆ, ਮੈਂ ਉਹਨੂੰ ਬਥੇਰਾ ਕਹਿਣਾ, ਪੁੱਤ ਜਦੋਂ ਤੂੰ ਸਾਡੇ ਕੋਲੇ ਬੈਠੀ ਹੁੰਦੀ ਸਾਡੇ ਨਾਲ ਗੱਲਾਂ ਬਾਤਾਂ ਕਰਿਆ ਕਰ, ਵੀ ਤੈਨੂੰ ਸਕੂਲ ਦਾ ਵੀ ਡਿਪਰੈਸ਼ਨ ਆ ਨਾ, ਪੜ੍ਹਾਈ ਦਾ ਵੀ ਆ, ਫਿਰ ਟਿਊਸ਼ਨ ਤੇ ਵੀ ਜਾਣਾ ਹੁੰਦਾ, ਜੇ ਤੂੰ ਸਾਡੇ ਕੋਲ 10 ਮਿੰਟ ਬੈਠੇਂਗੀ ਗੱਲਾਂ ਬਾਤਾਂ ਕਰੇਂਗੀ ਤੇਰਾ ਮਨ ਹੌਲਾ ਹੋ ਜਾਊਗਾ। ਪਹਿਲਾਂ ਵਧੀਆ, ਪਹਿਲਾਂ ਗੱਲਾਂ ਬਾਤਾਂ ਵਧੀਆ ਕਰਦੀ ਹੁੰਦੀ ਸੀ, ਐ ਨਹੀਂ ਸੀ ਕੋਈ ਗੱਲਬਾਤ, ਪਰ ਹੁਣ ਉਹ ਮਹੀਨੇ ਡੇਢ ਮਹੀਨੇ ਦੀ ਇੰਨਾ ਕੁ ਸਾਡੇ ਨਾਲੋਂ ਮੰਨ ਲਾ ਪਿੱਛੇ ਪਾਸੇ ਜੇ ਹੋਣ ਲੱਗ ਗਈ ਸੀ। ਫਿਰ ਮੈਂ ਇਹਦੀ ਮਾਂ ਨੂੰ ਕਿਹਾ, ਮੈਂ ਕਿਹਾ ਵੀ ਤੂੰ ਇਹਦੇ ਲਈ ਧਿਆਨ ਰੱਖ, ਮੈਨੂੰ ਐਂ ਲੱਗਦਾ ਬੱਚਾ ਇਹ ਨਾ ਹੋਵੇ ਪੜ੍ਹਾਈ ਦਾ ਕਿਤੇ ਡਿਪਰੈਸ਼ਨ ਮੰਨੀ ਬੈਠੀ ਹੋਵੇ, ਹਨਾ, ਵੀ ਕਿਤੇ ਟੈਨਸ਼ਨ ਲੈਂਦੀ ਹੋਵੇ ਵੀ ਜਿਹੜੀ ਆਪਾਂ ਤੋਂ ਜਾ ਕੇ ਇਹ ਛੇਤੀ ਉੱਠ ਕੇ ਕਮਰੇ 'ਚ ਉੱਠ ਜਾਂਦੀ ਆ। ਫਿਰ ਇਹਦੀ ਮਾਂ ਨੇ ਬਥੇਰਾ ਧਿਆਨ ਰੱਖਣਾ, ਖਾਣ ਪਾਣ ਦਾ ਰੱਖਣਾ। ਫਿਰ ਇਹਨੇ ਕਹੀ ਜਦ ਮਾਂ ਨੂੰ ਕਹਿਣਾ, ਮੰਮਾ ਜੀ ਤੂੰ ਜਾ ਆਪਦੇ ਕਮਰੇ 'ਚ, ਮੈਂ ਨਹੀਂ ਬਸ ਮੈਂ ਪੈਣਾ, ਮੈਨੂੰ ਨੀਂਦ ਆਉਂਦੀ, ਮੈਨੂੰ ਫਲਾਨਾ ਆਉਂਦਾ। ਪਰ ਕਈ ਵਾਰੀ ਰਾਤ ਨੂੰ ਅਸੀਂ ਵੇਖਣਾ ਵੀ ਲਾਈਟ ਵੀ ਜਗੀ ਜਾਣੀ ਹੁੰਦੀ ਹਨਾ, ਵੀ ਜਾਂ ਇਹ ਲਾਈਟ ਬੁਝਾ ਕੇ ਪੈਂਦੀ ਸੀ। ਅਸੀਂ ਇਹ ਚੀਜ਼ ਸੋਚਣਾ ਯਾਰ ਵੀ ਇਹ ਸਾਥੋਂ ਦੂਰ ਕਿਉਂ ਹੁੰਦੀ ਜਾਂਦੀ ਹੈ, ਪਰ ਪਤਾ ਹੁਣ ਇਹ ਚੀਜ਼ ਦਾ ਲੱਗਿਆ ਵੀ ਦੂਰ ਤਾਂ ਹੁੰਦੀ ਸੀ ਵੀ ਉਹ ਟੀਚਰ ਆ ਜਿਹੜਾ ਇੱਕ ਗੁਰੂ ਸੀਗਾ, ਉਹਦੇ ਨਾਲ ਉਹ ਗੱਲ ਕਰਦੀ ਸੀਗੀ ਤੇ ਉਹ ਬੰਦੇ ਨੇ ਇੱਕ ਐਂ ਨਹੀਂ ਸੋਚੇ ਵੀ ਉਹਦੀ ਵੀ ਓਡੀ ਧੀ ਆ ਜਿੱਡੀ ਮੇਰੀ ਆ।
ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਮਾਂ ਪਿਓ ਨੂੰ ਕੁੜੀ ਜਿਹੜੀ ਤੁਹਾਡੀ ਹੁੰਦੀ ਹੈ ਜਾਂ ਬੱਚੇ ਹੁੰਦੇ ਆ ਤੁਹਾਡੇ, ਉਹਨਾਂ ਨਾਲ ਤੁਸੀਂ ਖੁੱਲ੍ਹ ਕੇ ਗੱਲ ਕਰਨਾ ਚਾਹੀਦਾ। ਇਹ ਚੀਜ਼ ਕਦੇ ਕਿਤੇ ਖੁੱਲ੍ਹ ਕੇ ਗੱਲ ਕੀਤੀ ਹੋਵੇ ਕਿ ਵੀ ਤਾਂ ਤੁਹਾਨੂੰ ਦੱਸ ਹੀ ਦਿੰਦੀ। ਖੁੱਲ੍ਹ ਕੇ ਕਦੇ ਗੱਲ ਕੀਤੀ ਸੀ ਆਪਦੇ ਜਵਾਕਾਂ ਨਾਲ?
ਮੇਰੀ ਘਰ ਵਾਲੀ ਨੇ ਬਹੁਤ ਖੁੱਲ੍ਹ ਕੇ ਕੀਤੀ ਹੈ, ਪਰ ਜਿਹੜਾ ਬੱਚਾ ਛੋਟਾ ਹੁੰਦਾ ਨਾ, ਜੇ ਤਾਂ ਹੁੰਦਾ ਮੰਨ ਕੇ ਚਲੋ ਹੋ ਜਾਂਦੀ 25-26 ਸਾਲ ਦੀ, ਫਿਰ ਉਹਨੂੰ ਪਤਾ ਲੱਗ ਜਾਂਦਾ ਮੇਰੇ ਮਾਂ ਪਿਓ ਮੇਰੇ ਲਈ ਕੀ ਕਰ ਰਹੇ ਆ, ਹਨਾ। ਪਰ ਉਹ ਛੋਟੀ ਸੀਗੀ ਬੱਚੀ, 16-17 ਸਾਲਾਂ ਦੀ ਸੀ, ਉਹਨੂੰ ਇਹ ਹੋ ਗਿਆ ਵੀ ਖਣੀ ਮੇਰੀ ਮਾਂ ਊਂ ਹੀ ਪੁੱਛ ਰਹੀ ਆ ਵੀ ਮੁੜ ਕੇ ਮੈਨੂੰ ਕਿਤੇ ਕੁੱਟਣ ਨਾ। ਠੀਕ ਆ, ਪੁੱਛਦੇ ਤਾਂ ਇਸੇ ਕਰਕੇ ਸੀਗਾ ਵੀ ਤੈਨੂੰ ਕਿਹੜੀ ਚੀਜ਼ ਆ ਜਿਹੜੀ ਸਾਥੋਂ ਦੂਰ ਕਰੀ ਜਾਂਦੀ ਆ।
ਅੱਛਾ, ਜਦੋਂ ਉਹ ਘਰੋਂ ਭੱਜੀ ਆ ਤੇ ਲੱਗਿਆ ਵੀ ਕੁਛ ਨਾ ਕੁਛ ਹਰ ਪਤਾ ਹੋਵੇ ਕੁਛ ਨਾ ਕੁਛ ਵੀ ਕਿਉਂ ਭੱਜੀ ਸੀ, ਕਿਹੜੇ ਵੇਲੇ ਭੱਜੀ ਸੀ, ਜਾਂ ਰਾਤ ਨੂੰ ਭੱਜੀ ਸੀ ਜਾਂ ਦਿਨੇ ਭੱਜੀ ਸੀ, ਕੁਛ ਨਾ ਕੁਛ ਤਾਂ ਕੋਈ ਤੁਹਾਨੂੰ ਪਤਾ ਨਹੀਂ ਲੱਗਿਆ?
ਨਹੀਂ, ਜਿਸ ਦਿਨ ਅਸੀਂ ਰਾਤ ਨੂੰ ਮੈਂ ਇਹਨੂੰ ਦਿਨੇ ਮੈਂ ਉਹਨੂੰ ਵੇਖਿਆ ਨਾ, ਇਹਦਾ ਮੈਂ ਫੋਨ ਫੜ ਲਿਆ, ਫੋਟੋਆਂ ਵੇਖੀਆਂ, ਮੈਨੂੰ ਕੁਛ ਨਹੀਂ ਕਿਹਾ, ਮੈਂ ਸਮਝਾਇਆ, ਮੈਂ ਕਿਹਾ ਪੁੱਤ ਵੀ ਤੇਰੀ ਉਹ ਹਾਣ ਦਾ ਨਹੀਂ, ਤੂੰ ਉਮਰ ਵੇਖ, ਤੂੰ ਆਪਦੀ ਉਮਰ ਵੇਖ, ਜਿਹੜਾ ਤੇਰੇ ਹਾਣ ਦਾ ਉਮਰ ਦਾ ਹੋਊਗਾ।
ਤੁਸੀਂ ਕਿਹਾ ਇਹ ਗੱਲ?
ਹਾਂ, ਵੀ ਤੇ ਮੈਂ ਫੋਨ ਫੜ ਲਿਆ ਨਾ ਇੱਕ ਦਿਨ ਪਹਿਲਾਂ, ਮੈਂ ਕਿਹਾ ਵੀ ਜਿਹੜਾ ਤੇਰੇ ਹਾਣ ਦਾ ਨਾ ਉਹੀ ਤੇਰੇ ਲਈ ਚੰਗਾ ਸੋਚੂਗਾ, ਜਿਹੜਾ ਉਹ ਆ ਉਹ ਤੈਨੂੰ ਇੱਕ ਸਿਰਫ ਵਰਤੂਗਾ।
ਮੈਂ ਕਿਹਾ ਵੀ ਇਹ ਚੀਜ਼ ਤੇਰੇ ਲਈ ਚੰਗੀ ਨਹੀਂ, ਜੇ ਤੂੰ ਕਿਸੇ ਨਾਲ ਗੱਲ ਕਰਨੀ ਆ ਪੜ੍ਹ ਲਿਆ ਪਹਿਲਾਂ, ਪੜ੍ਹ ਕੇ ਆਪਦੇ ਕੋਈ ਹਾਣ ਦਾ ਮੁੰਡਾ ਲੱਭ ਕੇ ਅਸੀਂ ਤੇਰਾ ਵਿਆਹ ਕਰ ਦਾਂਗੇ, ਤੇਰੇ ਕੋਲ ਸਾਰੀ ਜ਼ਿੰਦਗੀ ਪਈ ਆ ਉਹ ਕੰਮ ਰਹਿਣ ਸਹਿਣ ਦਾ ਜਿਹੜਾ ਆਪਦਾ ਉਹਦੇ ਨਾਲ ਤੂੰ ਰੋਮਾਂਸ ਵਗੈਰਾ ਕਰਨਾ ਨਾ ਕੁਝ ਵੀ ਕਰਨਾ, ਪਰ ਜਿਹੜਾ ਇਹ ਆ ਇਹਨੇ ਤੈਨੂੰ ਵਰਤਣਾ, ਵਰਤ ਕੇ ਇੱਕ ਦਿਨ ਤੈਨੂੰ ਛੱਡ ਦੇਣਾ। ਜਿਹੜਾ ਬੰਦਾ ਉਹਦੇ ਘਰ ਦਾ ਨਹੀਂ, ਘਰ ਵਾਲੀ ਦਾ ਨਹੀਂ ਹੋਇਆ, ਆਪਦੇ ਬੱਚਿਆਂ ਦਾ ਨਹੀਂ ਹੋ, ਤੇਰਾ ਕਿੱਥੋਂ ਹੋਊਗਾ?
ਉਸ ਗੰਦੀ ਨਸਲ ਦੇ ਆਦਮੀ ਨੂੰ ਤੁਸੀਂ ਫੜਿਆ ਜਾਂ ਉਸ ਆਪਣੀ ਧੀ ਬਾਰੇ ਪਿੱਛੇ ਭੱਜੇ ਹੋ ਤੁਸੀਂ ਵੀ ਕਿਤੇ ਨਾ ਕਿਤੇ ਉਹ ਮਿਲ ਜੇ ਸਾਨੂੰ, ਵੀ ਅਸੀਂ ਇਸ ਜਿਹੜੇ ਗੰਦੇ ਇਨਸਾਨ ਦੇ ਉੱਤੇ ਅਸੀਂ ਇਸ ਦੇ ਪਰਚਾ ਕਰੀਏ ਜਾਂ ਇਹਨੂੰ ਇਹੋ ਜਿਹੀਆਂ ਸਲਾਖਾਂ ਪਿੱਛੇ ਭੇਜੀਏ ਵੀ ਇਹਨੂੰ ਇੰਨਾ ਕੁੱਟੀਏ ਮਾਰੀਏ ਵੀ ਇਹਨੂੰ ਪਤਾ ਲੱਗ ਜੇ ਵੀ ਕਿਸੇ ਦੀ ਕੁੜੀ ਨੂੰ ਬਾਹਰ ਭਜਾਉਣਾ ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ।
ਕੇਰਾਂ ਮੇਰੇ ਧੱਕੇ ਚੜ੍ਹ ਗਿਆ ਫਿਰ ਤਾਂ ਬਣਾਊਂਗਾ ਰੇਲ ਇਹਦੀ, ਠੀਕ ਹੈ ਨਾ। ਹਜੇ ਸਾਡੇ ਹੱਥ ਨਹੀਂ ਆਇਆ, ਅਸੀਂ ਤਾਂ ਲੱਭੀ ਜਾਂਦੇ ਆ, ਲੱਭੀ ਜਾਂਦੇ ਆ, ਹਜੇ ਪੁਲਿਸ ਵਾਲੇ ਵੀ ਰਿਪੋਰਟ ਦਿੱਤੀ ਆ, ਸਭ ਕੁਝ ਭਾਲੀ ਜਾਂਦੇ ਆ। ਪਰ ਮੈਨੂੰ ਇੱਕ ਚੀਜ਼ ਦਾ ਨਹੀਂ ਸਮਝ ਆਉਂਦੀ ਵੀ ਚੱਲ ਜੇ ਉਹ ਜਵਾਕੜੀ ਨਿਆਣੀ ਆ, ਆਪ ਤਾਂ 40-42 ਸਾਲ ਦਾ ਸੀ, ਇਹੀ ਸੋਚ ਲੈਂਦਾ।
ਅੱਛਾ, ਉਹਨਾਂ ਦੇ ਘਰੇ ਗੱਲਬਾਤ ਨਹੀਂ ਕੀਤੀ, ਉਹਦੀ ਘਰ ਵਾਲੀ ਕੋਲ ਜਾਂ ਉਹਦੀ ਕੁੜੀਆਂ ਕੋਲ ਗੱਲਬਾਤ ਕੀਤੀ ਹੋਵੇ, ਗਏ ਹੋ ਉਹਨਾਂ ਦੇ ਘਰੇ?
ਕੀਤੀ ਸੀ ਮੈਂ ਉਹਦੇ ਘਰੇ ਨਹੀਂ, ਮੈਂ ਤੈਨੂੰ ਕਹੀ ਜਾਵਾਂ ਉਹਦੀ ਘਰ ਵਾਲੀ ਨੂੰ ਨਹੀਂ, ਮੈਨੂੰ ਐ ਸੀ ਯਾਰ ਮੇਰੀ ਵਜ੍ਹਾ ਨਾਲ ਇਹਦਾ ਘਰ ਨਾ ਟੁੱਟ ਜੇ। ਇੱਕ ਵਾਰੀ ਪਾਸੇ ਕਰਕੇ ਉਹਨੂੰ ਬੰਦੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਵੇਖ ਤੇਰੀ ਧੀ ਵਰਗੀ ਆ, ਉਹ ਤੇਰੀ ਧੀ ਖੜੀ ਹੈ, ਜੇ ਮੈਂ ਉਹਦੇ ਨਾਲ ਗਲਤ ਹੋਵਾਂ ਤੂੰ ਕੀ ਸੋਚੇਗਾ, ਤੇਰੇ ਦਿਲ ਤੇ ਕੀ ਬੀਤੂਗੀ, ਠੀਕ ਆ। ਹੁਣ ਉਹੀ ਉਹਦੀ ਘਰ ਵਾਲੀ ਕਹਿੰਦੀ ਹੈ ਜੀ, ਉਹ ਉਹਦੀ ਮੇਰੀ ਕਹਿੰਦੀ ਮੇਰੀ ਤੇਰੀ ਧੀ ਨੂੰ ਭਜਾ ਕੇ ਲੈ ਗਿਆ, ਤੂੰ ਮੇਰੀ ਧੀ ਰੱਖ ਲਾ।
ਯਾਰ ਇਹ ਉਹਦੀ ਘਰ ਵਾਲੀ ਦੇ ਬਿਆਨ।
ਹਾਂ ਵੀ ਮੈਂ ਐਡਾ ਤਾਂ ਨਹੀਂ ਗਿਰਿਆ ਵਾ, ਜੇ ਮੇਰੀ ਧੀ ਨੂੰ ਉਹ ਲੈ ਗਿਆ, ਚਲੋ ਉਹਦੀ ਵੀ ਮਾੜੀ ਸੋਚ ਆ, ਇਹਦੀ ਵੀ ਮਾੜੀ ਸੋਚ ਆ, ਮੈਂ ਹੁਣ ਐਡਾ ਤਾਂ ਨਹੀਂ ਗਿਰਿਆ ਵਾ ਯਾਰ ਮੈਂ ਉਹਦੀ ਖਾਤਰ ਮੈਂ ਉਹਦੀ ਧੀ ਨੂੰ ਰੱਖ ਲਾਂ।
ਜੇ ਤੁਹਾਨੂੰ ਪਤਾ ਸੀਗਾ ਤੁਸੀਂ ਆਪਦੀ ਕੁੜੀ ਨੂੰ ਹਟਾਇਆ ਕਿਉਂ ਨਹੀਂ? ਤੁਸੀਂ ਕਿਉਂ ਵਾਰ-ਵਾਰ ਉਸੇ ਬੰਦੇ ਕੋਲ ਭੇਜਿਆ?
ਬਈ ਜਿੱਦੇ ਮੈਨੂੰ ਪਤਾ ਲੱਗਿਆ ਮੈਂ ਤਾਂ ਉਸੇ ਦਿਨ ਹੀ ਟਿਊਸ਼ਨ ਤੇ ਨਹੀਂ ਜਾਣ ਦਿੱਤੀ, ਤੇ ਰਾਤ ਨੂੰ ਤਾਂ ਭੱਜ ਗਈ ਉਹ।
ਪੰਜਾਬ ਦੇ ਵਿੱਚ ਕਈ ਹਾਲਾਤ ਇਦਾਂ ਦੇ ਲੋਕਾਂ ਦੇ ਵੀ ਹੈਗੇ ਬਈ ਵੀ ਜਿਹੜੇ ਆਪਣੀਆਂ ਕੁੜੀਆਂ ਨੂੰ ਕਹਿ ਦਿੰਦੇ ਆ ਵੀ ਤੁਸੀਂ ਜਾਓ ਪੁੱਤ ਪੜ੍ਹ ਲਓ, ਛੱਡ ਆਉਂਦੇ ਆ, ਬਾਅਦ ਦੇ ਵਿੱਚ ਉਹਨੂੰ ਲੈ ਵੀ ਆਉਂਦੇ ਆ, ਪਰ ਉੱਥੇ ਕੀ ਹਰਕਤਾਂ ਹੁੰਦੀਆਂ ਨੇ ਕੀ ਨਹੀਂ ਹੁੰਦਾ, ਜਾਂ ਆਪਾਂ ਕਹਿ ਦਈਏ ਕਿਸੇ ਉਹ ਪੜ੍ਹਨ ਜਾਂਦੀਆਂ ਜਾਂ ਬੱਸਾਂ 'ਚ ਜਾਂਦੀਆਂ ਨੇ ਜਾਂ ਕਿਤੇ ਸ਼ਹਿਰਾਂ ਦੇ ਵਿੱਚ ਪੜ੍ਹਨ ਜਾਂਦੀਆਂ ਨੇ, ਆਪਾਂ ਆਪਦੇ ਜਵਾਕਾਂ ਦੇ ਹਾਲਾਤ ਨਹੀਂ ਪੁੱਛਦੇ, ਉਹਨਾਂ ਦੇ ਬਿਆਨ ਨਹੀਂ ਪੁੱਛਦੇ, ਉਹਨਾਂ ਨਾਲ ਗੱਲਾਂ ਬਾਤਾਂ ਨਹੀਂ ਕਰਦੇ, ਉਹਨਾਂ ਬਾਰੇ ਦੁੱਖ ਸੁੱਖ ਨਹੀਂ ਕਰਦੇ, ਜਾਂ ਉਹਨਾਂ ਬਾਰੇ ਕਹਿ ਦਈਏ ਵੀ ਉਹਨਾਂ ਦੇ ਦਿਲ ਦੀਆਂ ਗੱਲਾਂ ਨਹੀਂ ਸੁਣਦੇ। ਫਿਰ ਕਿਤੇ ਨਾ ਕਿਤੇ ਮਾਂ ਪਿਓ ਵੀ ਗਲਤੀ ਇਹ ਮਹਿਸੂਸ ਹੁੰਦੀ ਹੈ, ਗਲਤੀ ਮਾਂ ਪਿਓ ਵੀ ਕਰਦੇ।
ਜੇ ਮੈਂ ਤੈਨੂੰ ਗੱਲ ਦੱਸਦਾ, ਜਦੋਂ ਤਾਂ ਜਵਾਕ ਸਹੀ ਆ, ਨਹੀਂ ਕੋਈ ਇਹੋ ਜਿਹੇ ਕੰਮ 'ਚ ਵੜਿਆ ਵਾ, ਠੀਕ ਆ, ਜੇ ਤਾਂ ਮੰਨ ਕੇ ਚਲੋ ਹੰਢਿਆ ਵਰਤਿਆ ਹੋਊਗਾ, ਉਹ ਤਾਂ ਸਭ ਕੁਝ ਹੀ ਮੈਨੇਜ ਕਰ ਲੈਂਦਾ, ਉਹਨੇ ਘਰ ਵੀ ਟਾਈਮ ਦੇ ਦਿੰਦਾ, ਸਾਰਾ ਕੁਝ ਕਰ ਲੈਂਦਾ। ਜਿਹੜੇ ਇਹ ਬੱਚੇ ਆ ਨਾ, ਇਹ ਜਦੋਂ ਇਹ ਕੰਮ 'ਚ ਵੜ ਜਾਂਦੇ, ਉਹਨਾਂ ਨੂੰ ਘਰ ਮਾਂ ਪਿਓ ਨਾਲੋਂ ਜ਼ਰੂਰੀ ਉਹ ਹੋ ਜਾਂਦਾ ਜਿਹਦੇ ਨਾਲ ਗੱਲ ਕਰਨੀ ਹੁੰਦੀ ਹੈ। ਇਹ ਚੀਜ਼ ਉਹ ਸੋਚਦੇ ਨਹੀਂ ਵੀ ਸਾਡੇ ਮਾਂ ਪਿਓ ਨੇ ਸਾਨੂੰ ਜੰਮਿਆ, ਪਾਲਿਆ ਪੋਸਿਆ, ਸਾਡੇ ਹਰ ਸ਼ੌਂਕ ਪੂਰੇ ਕੀਤੇ ਆ, ਸਾਰਾ ਕੁਝ ਕੀਤਾ, ਵੀ ਸਾਨੂੰ ਪਹਿਲਾਂ ਮਾਂ ਪਿਓ ਰੱਖਣਾ ਚਾਹੀਦਾ, ਨਾ ਕਿ ਉਹ ਬੰਦਾ ਜਿਹਨੇ ਸਾਨੂੰ ਅੱਜ ਮਿਲਿਆ। ਜਿਹੜਾ ਤੁਹਾਨੂੰ ਅੱਜ ਮਿਲਿਆ ਯਾਰ, ਉਹ ਤੁਹਾਨੂੰ ਕੱਲ੍ਹ ਨੂੰ ਛੱਡ ਸਕਦਾ, ਪਰ ਮਾਂ ਪਿਓ ਨਹੀਂ ਤੁਹਾਨੂੰ ਛੱਡ ਸਕਦਾ।
ਅੱਛਾ, ਉਹ ਗੰਦੀ ਨਸਲ ਦੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਕਿਸੇ ਦੀਆਂ ਬੇਗਾਨੀਆਂ ਧੀਆਂ ਬਾਰੇ ਗਲਤ ਵੇਖਦੇ ਆ ਜਾਂ ਉਹਨਾਂ ਬਾਰੇ ਗਲਤ ਸ਼ੋਸ਼ਣ ਕਰਨ ਨੂੰ ਫਿਰਦੇ ਰਹਿੰਦੇ ਆ?
ਤੇ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਬਾਰੇ?
ਮੈਂ ਇਹ ਗੱਲ ਕਹਿਣਾ ਚਾਹੁੰਦਾ, ਜਿਹੜੇ ਕਰਦੇ ਆ ਇਹ ਕੰਮ, ਉਹ ਇਹ ਚੀਜ਼ ਸੋਚ ਲੈਣ ਵੀ ਸਾਡੇ ਘਰੇ ਵੀ ਆ। ਠੀਕ ਹੈ, ਜੇ ਅਸੀਂ ਕਿਸੇ ਦੀਆਂ ਬਾਹਰ ਤੱਕਦੇ ਆ ਤੇ ਸਾਡੇ ਕੋਲ ਵੀ ਕੋਈ ਤੱਕੂਗਾ। ਠੀਕ ਹੈ ਨਾ? ਜਿਹੜੇ ਇਹ ਬੰਦੇ ਆ, ਜਿਹੜੇ ਵਿਆਹੇ ਬਰੇ ਹੋ ਕੇ ਵੀ ਇਹ ਕੰਮ ਕਰਦੇ ਆ, ਫਿਰ ਉਹਨਾਂ ਨੂੰ ਤਾਂ ਲੱਖ ਦੀ ਲਾਹਨਤ ਆ, ਸ਼ਰਮ ਆਉਣੀ ਚਾਹੀਦੀ ਆ ਵੀ ਬਾਈ ਜੇ ਤੁਸੀਂ ਕਿਸੇ ਹੋਰ ਦੀ ਧੀ ਨਾਲ ਜਾਂ ਭੈਣ ਨਾਲ ਇਹ ਕੰਮ ਕਰਦੇ ਆ, ਤੁਹਾਡੇ ਵੀ ਹੈਗੀ ਆ, ਤੁਹਾਡੀ ਘਰ ਵਾਲੀ ਵੀ ਆ, ਤੁਹਾਡੇ ਜਵਾਕ ਵੀ ਆ, ਉਹਨਾਂ ਨਾਲ ਵੀ ਕੋਈ ਕਰੂ।
ਅੱਛਾ, ਹੁਣ ਕਾਰਵਾਈ ਉਹ ਤੇ ਕਰੋਗੇ ਉਸ ਆਦਮੀ ਤੇ?
ਮੈਂ ਬਾਈ ਬਖਸ਼ਣਾ ਹੀ ਨਹੀਂ, ਮੈਂ ਪੂਰੀ ਉਹ ਕਰੀ ਜਾਣਾ, ਸ਼ਨਾਖਤ ਕਰੀ ਜਾਣਾ ਪੂਰਾ, ਹੁਣ ਟਾਈਟ ਕੀਤਾ ਵਾ ਕੰਮ।
ਤੁਹਾਡੀ ਵੀਡੀਓ ਇਸੇ ਲਈ ਤੁਸੀਂ ਕੈਮਰੇ ਮੂਹਰੇ ਆਏ ਹੋ ਵੀ ਉਹਨਾਂ ਨੂੰ ਪਤਾ ਲੱਗ ਜੇ।
ਹਾਂ, ਮੈਂ ਫੁੱਲ ਪੂਰਾ ਟਾਈਟ ਕੀਤਾ ਹੋਇਆ ਕੰਮ।
ਧੰਨਵਾਦ ਬਾਈ।
ਧੰਨਵਾਦ।
ਦੋਸਤੋ, ਗੰਦੀ ਨਸਲ ਦੇ ਲੋਕ ਅਕਸਰ ਤੁਹਾਨੂੰ ਵੇਖਣ ਨੂੰ ਮਿਲ ਜਾਣਗੇ ਪਿੰਡਾਂ ਸ਼ਹਿਰਾਂ ਦੇ ਵਿੱਚ। ਅੱਜ ਇੱਕ ਟਿਊਸ਼ਨ ਟੀਚਰ ਦੀ ਗੱਲ ਦੱਸੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਇੱਕ ਬੜੀ ਵਾਇਰਲ ਹੋ ਰਹੀ ਹੈ ਖਬਰ, ਇੱਕ ਟਿਊਸ਼ਨ ਟੀਚਰ ਨੇ ਇੱਕ 17 ਸਾਲ ਦੀ ਕੁੜੀ ਨਾਲ ਹੋਇਆ ਫਰਾਰ। ਕਿਉਂ ਆਪਾਂ ਬੱਚਿਆਂ ਨੂੰ ਕੱਲਿਆਂ ਭੇਜਦੇ ਹਾਂ ਕਿਸੇ ਪਾਸੇ? ਕਿਉਂ ਆਪਾਂ ਯਕੀਨ ਕਰ ਲੈਂਦੇ ਹਾਂ ਅਗਲੇ ਬੰਦੇ ਤੇ ਵੀ ਯਾਰ ਉਹ ਬੰਦਾ ਸਹੀ ਹੋਊਗਾ? ਕਿੰਨੇ ਮਿੰਟ ਦੀ ਹੋਗੀ? ਅਗਲਾ ਬੰਦਾ ਸਹੀ ਹੋਊਗਾ। ਮੈਂ ਅਕਸਰ ਹਰ ਇੱਕ ਆਦਮੀ ਨੂੰ, ਹਰ ਇੱਕ ਔਰਤ ਨੂੰ, ਹਰ ਇੱਕ ਬੱਚੇ ਨੂੰ ਇੱਕ ਗੱਲ ਸਮਝਾਉਣਾ ਹੁੰਦਾ ਵੀ ਮਾਂ ਪਿਓ ਤੋਂ ਵੱਧ ਕੇ ਕੋਈ ਚੀਜ਼ ਤੁਹਾਡੇ ਲਈ ਜ਼ਰੂਰੀ ਨਹੀਂ ਹੈ। ਆਪਣੇ ਟਾਰਗੇਟ ਨੂੰ ਜ਼ਰੂਰ ਫੋਲੋ ਕਰਿਆ ਕਰੋ, ਨਾ ਕਿ ਉਹ ਗਲਤ ਕੰਮਾਂ ਦੇ ਵਿੱਚ ਤੁਸੀਂ ਜਾਓ ਜਿਹੜੇ ਤੁਹਾਨੂੰ ਨੁਕਸਾਨਦਾਇਕ ਹੀ ਹੋਣਗੇ। ਅੱਜ ਜਿਹੜੀ ਖਬਰ ਤੁਹਾਡੇ ਸਾਹਮਣੇ ਲੈ ਕੇ ਆਇਆ, ਇਸ ਦੇ ਵਿੱਚ ਸਿੱਖਣ ਵਾਸਤੇ ਬਹੁਤ ਕੁਛ ਆ ਕਿ ਆਪਣੇ ਬੱਚਿਆਂ ਦਾ ਧਿਆਨ ਰੱਖੋ, ਆਪਣੇ ਜਵਾਕਾਂ ਦਾ ਧਿਆਨ ਰੱਖੋ, ਉਹਨਾਂ ਨੂੰ ਕੱਲਿਆਂ ਨੂੰ ਜਾਂ ਉਹਨਾਂ ਬਾਰੇ ਉਹਨਾਂ ਨੂੰ ਕੱਲਿਆਂ ਨੂੰ ਨਾ ਕਿਤੇ ਜਾਣ ਦਿਆ ਕਰੋ, ਉਹਨਾਂ ਬਾਰੇ ਪੁੱਛਿਆ ਕਰੋ ਵੀ ਅੱਜ ਟਿਊਸ਼ਨ ਟੀਚਰ ਨੇ ਕੁਛ ਕਿਹਾ ਜਾਂ ਕਿਸੇ ਬੰਦੇ ਨੇ ਤੁਹਾਨੂੰ ਕੁਛ ਕਿਹਾ ਤਾਂ ਨਹੀਂ, ਤੂੰ ਸੌਖੀ ਸੀ, ਕੋਈ ਪ੍ਰੋਬਲਮ ਤਾਂ ਨਹੀਂ, ਬੈਡ ਟੱਚ ਕੀ ਆ, ਚੰਗੇ ਟੱਚ ਕੀ ਆ, ਇਹ ਚੀਜ਼ਾਂ ਵੀ ਸਮਝਾਉਣੀਆਂ ਚਾਹੀਦੀਆਂ। ਮਾਂ ਦਾ ਅਸੂਲ ਹੋਣਾ ਚਾਹੀਦਾ, ਨਿਯਮ ਹੋਣਾ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਇੱਕ ਵਧੀਆ ਸਿੱਖਿਆ ਦੇਵੇ। ਆਪਣੇ ਮਾਂ ਪਿਓ ਬੱਚਿਆਂ ਨਾਲ ਖੁੱਲ੍ਹ ਕੇ ਰਹਿਣਾ ਚਾਹੀਦਾ, ਨਾ ਕਿ ਉਹਨਾਂ ਨੂੰ ਝਿੜਕਣਾ ਚਾਹੀਦਾ ਵੀ ਤੁਹਾਡੇ ਤੋਂ ਡਰ ਕੇ ਉਹ ਬੱਚਾ ਤੁਹਾਨੂੰ ਗੱਲ ਨਾ ਦੱਸੇ। ਇਸ ਕਰਕੇ ਆਪਣੇ ਬੱਚਿਆਂ ਨਾਲ ਉਹ ਗੱਲਾਂ ਵੀ ਕਰਿਆ ਕਰੋ ਜਿਹੜੀਆਂ ਜ਼ਿੰਦਗੀ ਲਈ ਅੱਗੇ ਵਧਣ ਵਾਸਤੇ ਜ਼ਰੂਰੀ ਨੇ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।